ਕਰੋ ਜੀ ਰਸਨਾ ਪਵਿੱਤਰ, ਆਖੋ ਜੀ ਧੰਨ ਧੰਨ baba deep singh ji, ਧੰਨ ਧੰਨ baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ ਧੰਨ ਧੰਨ baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਮੈਂ ਫਿਰ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਬਹੁਤ ਪਸੰਦ ਆਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਗੱਲ ਕਰਨੀ ਹੈ ਘਰ ਦੀ ਛੱਤ ਉੱਪਰ ਇਹ ਇੱਕ ਚੀਜ਼ ਰੱਖਣ ਦੇ ਨਾਲ ਤਾਂ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਤੇ ਬਰਕਤਾਂ ਵਾਸ ਕਰਨਗੀਆਂ। ਤਾਂ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ ਧੰਨ ਧੰਨ baba deep singh ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਓ ਜੀ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਕਿ ਜਿਸ ਘਰ ਦੀ ਛੱਤ ਉੱਤੇ ਕਬੂਤਰ ਬਿੱਠਾਂ ਕਰਦਾ ਹੈ, ਉਹ 1 ਰੁਪਈਆ ਕਮਾਵੇਗਾ ਤੇ 1.5 ਰੁਪਈਆ ਉਹਦਾ ਖਰਚ ਹੋਵੇਗਾ। ਘਰ ਵਿੱਚ ਪੈਸਾ ਨਹੀਂ ਟਿਕਦਾ, ਘਰ ਵਿੱਚ ਕੋਈ ਨਾ ਕੋਈ ਬਿਮਾਰੀ ਜ਼ਰੂਰ ਰਹਿੰਦੀ ਹੈ। ਇੱਕ ਠੀਕ ਤਾਂ ਦੂਜਾ ਬਿਮਾਰ, ਦੂਜਾ ਠੀਕ ਤਾਂ ਤੀਜਾ ਬਿਮਾਰ। ਰੋਗ ਘਰੋਂ ਬਾਹਰ ਨਹੀਂ ਨਿਕਲਦੇ, ਜਿਸ ਕਰਕੇ ਸੁੱਖ ਸ਼ਾਂਤੀ ਦੀ ਥਾਂ ਅਸ਼ਾਂਤੀ ਬਣੀ ਰਹਿੰਦੀ ਹੈ। ਘਰ ਦੇ ਬਾਹਰ ਸਭ ਠੀਕ ਤੇ ਘਰ ਦੇ ਅੰਦਰ ਅਸ਼ਾਂਤੀ ਵਾਸ ਕਰਦੀ ਹੈ ਤੇ ਦਲਿੱਦਰ ਦਰਵਾਜ਼ਾ ਮੱਲ ਕੇ ਬਾਹਰ ਬੈਠਾ ਰਹਿੰਦਾ ਏ। ਜਿੱਥੇ ਗੰਦਗੀ ਹੋਵੇ ਉੱਥੇ ਦਲਿੱਦਰ ਤੇ ਰੋਗ ਵਾਸ ਕਰਦੇ ਨੇ। ਜਿੱਥੇ ਉੱਦਮ ਹੋਵੇ, ਸਫਾਈ ਹੋਵੇ, ਸਭ ਸੁੱਖ ਆ ਕੇ ਵਾਸ ਕਰਦੇ ਨੇ। ਆਪਾਂ ਸਭ ਚਾਹੁੰਦੇ ਹਾਂ ਕਿ ਸਾਡੇ ਘਰ ਸੁੱਖ ਸ਼ਾਂਤੀ ਬਣੀ ਰਹੇ, ਘਰ ਵਿੱਚ ਨਿਰੋਗਤਾ ਬਣੀ ਰਹੇ, ਘਰ ਦੇ ਜੀਵਾਂ ਵਿੱਚ ਕਲੇਸ਼ ਨਾ ਹੋਵੇ। ਅੱਜ ਕੱਲ੍ਹ ਆਪਾਂ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਦੁੱਖਾਂ ਨਾਲ ਘਿਰੇ ਰਹਿੰਦੇ ਹਾਂ, ਤਾਂ ਇਹ ਛੋਟਾ ਜਿਹਾ ਉਪਾਅ ਦੁੱਖਾਂ ਨੂੰ ਬਾਹਰ ਕੱਢ ਸਕਦਾ ਹੈ। ਇਸ ਲਈ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਇਸ ਨਾਲ ਵੀ ਸਰੀਰ ਨਿਰੋਗ ਰਹੇਗਾ, ਅਜੇ ਸਰੀਰ ਨੂੰ ਊਰਜਾ ਵੀ ਮਿਲੇਗੀ। ਜਦੋਂ ਸੂਰਜ ਚੜ੍ਹਦਾ ਹੈ, ਘਰ ਦੀ ਛੱਤ ਤੇ ਜਾ ਕੇ ਕਾਲੇ ਮਾਂਹ ਲੈ ਕੇ ਘਰ ਦੀ ਛੱਤ ਤੇ ਪਾ ਦਿਓ, ਇਹ ਪੰਛੀ ਖਾਣਗੇ। ਇਹ ਸਭ ਤੋਂ ਵੱਡਾ ਪੁੰਨ ਦਾ ਕੰਮ ਹੈ। ਅਗਲੇ ਦਿਨ ਜਦੋਂ ਛੱਤ ਤੇ ਜਾਓ ਤਾਂ ਪਹਿਲਾਂ ਉਸ ਜਗ੍ਹਾ ਨੂੰ ਸਾਫ਼ ਕਰ ਲਓ। ਬਿੱਠਾਂ ਗੰਦ ਦਲਿੱਦਰ ਦਾ ਘਰ ਹੁੰਦੀਆਂ ਨੇ, ਕਿਉਂਕਿ ਘਰ ਦੀ ਸੁੱਖ ਸ਼ਾਂਤੀ ਜ਼ਰੂਰੀ ਹੁੰਦੀ ਹੈ। ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਮਾਈ ਰਿਹਾ ਕਰਦੀ ਸੀ। ਨਗਰ ਤੋਂ ਬਾਹਰ ਉਸਦੀ ਕੁਟੀਆ ਬਣੀ ਹੋਈ ਸੀ। ਉਸਦੇ ਸਿਰ ਦਾ ਸਾਈਂ ਵੀ ਨਹੀਂ ਸੀ, ਨਾ ਹੀ ਉਸਦੇ ਘਰ ਕੋਈ ਔਲਾਦ ਸੀ।
ਕਹਿੰਦੇ ਅੰਤਿਮ ਸਮਾਂ ਸੀ। ਉਸਦੇ ਘਰ ਦੇ ਥੋੜ੍ਹੀ ਦੂਰ ਇੱਕ ਸੰਤ ਫਕੀਰ ਜੀ ਰਿਹਾ ਕਰਦੇ ਸੀ। ਉਹ ਰੋਜ਼ ਹੀ ਕਥਾ ਕੀਰਤਨ ਕਰਿਆ ਕਰਦੇ। ਜਦੋਂ ਵੀ ਕਥਾ ਕੀਰਤਨ ਕਰਿਆ ਕਰਦੇ ਤਾਂ ਇਹ ਜ਼ਰੂਰ ਕਿਹਾ ਕਰਦੇ ਸੀ ਕਿ ਅਸੀਸਾਂ ਇਕੱਠੀਆਂ ਕਰਿਆ ਕਰੋ, ਜ਼ਿੰਦਗੀ ਦੇ ਵਿੱਚ ਦੁਆਵਾਂ ਇਕੱਠੀਆਂ ਕਰਿਆ ਕਰੋ। ਉਹ ਸੋਚਣ ਲੱਗੀ ਵੀ ਇਹ ਕਿਵੇਂ ਕੀਤਾ ਜਾਵੇ। ਤਾਂ ਉਹ ਵੀ ਇੱਕ ਦਿਨ ਸੰਤ ਜੀ ਨੇ ਕਥਾ ਦੇ ਵਿੱਚ ਦੱਸਿਆ ਵੀ ਚਿੜੀਆਂ ਕਾਵਾਂ ਨੂੰ ਚੋਗਾ ਜ਼ਰੂਰ ਪਾਇਆ ਕਰੋ। ਇਹਨਾਂ ਨੂੰ ਚੋਗਾ ਪਾਉਣ ਨਾਲ ਇਹ ਉਹ ਅਸੀਸਾਂ ਦਿੰਦੇ ਨੇ ਜੋ ਧੁਰ ਦਰਗਾਹ ਤੱਕ ਕਬੂਲ ਹੁੰਦੀਆਂ ਨੇ। ਕਹਿੰਦੇ ਜਿੱਥੇ ਉਹ ਸੰਤ ਫਕੀਰ ਕਥਾ ਕਰਿਆ ਕਰਦੇ ਸੀ ਨਾ, ਉੱਥੇ ਇੱਕ ਦਰਖਤ ਤੇ ਇੱਕ ਕਬੂਤਰ ਕਬੂਤਰੀ ਰੋਜ਼ ਸੰਤ ਜੀ ਦੀ ਕਥਾ ਕੀਰਤਨ ਸੁਣਿਆ ਕਰਦੇ ਸੀ। ਕਹਿੰਦੇ ਹੁਣ ਮਾਈ ਨੇ ਆਪਣੇ ਘਰ ਦੀ ਛੱਤ ਤੇ ਰੋਜ਼ ਚੋਗਾ ਪਾਉਣਾ ਸ਼ੁਰੂ ਕਰ ਦਿੱਤਾ। ਹੁਣ ਕਬੂਤਰ ਤੇ ਕਬੂਤਰੀ ਜ਼ਿਆਦਾ ਸਮਾਂ ਸੰਤ ਫਕੀਰ ਜੀ ਦੇ ਵਚਨ ਸੁਣਨ ਵਿੱਚ ਲਗਾ ਦਿੰਦੇ ਸੀ ਤੇ ਜਦੋਂ ਭੁੱਖ ਲੱਗਦੀ ਤਾਂ ਮਾਈ ਦੀ ਛੱਤ ਉੱਤੇ ਜਾ ਕੇ ਦਾਣਾ ਪਾਣੀ ਚੁਗ ਲੈਂਦੇ। ਕੁਝ ਸਮਾਂ ਲੰਘਿਆ, ਉਹ ਮਾਈ ਬਿਮਾਰ ਰਹਿਣ ਲੱਗੀ ਤੇ ਮੰਜੇ ਤੇ ਪੈ ਗਈ। ਮੰਜੇ ਤੇ ਪਈ ਨੇ ਉਹਨੇ ਆਪਣੇ ਸਵਾਸ ਤਿਆਗ ਦਿੱਤੇ। ਹੁਣ ਕਬੂਤਰ ਤੇ ਕਬੂਤਰੀ ਨੇ ਕਿੰਨੇ ਦਿਨ ਦੇਖਿਆ ਕਿ ਮਾਈ ਨਹੀਂ ਲੱਭਦੀ। ਉਹਨਾਂ ਨੇ ਮਾਈ ਨੂੰ ਸਾਰੇ ਨਗਰ ਦੇ ਵਿੱਚ ਲੱਭਿਆ। ਥੱਕ ਹਾਰ ਕੇ ਕਬੂਤਰ ਕਹਿੰਦਾ, ਆਪਾਂ ਐਵੇਂ ਕਰੀਏ, ਆਪਾਂ ਸਾਰੇ ਨਗਰ ਦੇ ਵਿੱਚ ਲੱਭ ਲਿਆ ਪਰ ਇੱਕ ਥਾਂ ਤੇ ਨਹੀਂ ਲੱਭਿਆ। ਤਾਂ ਉਹ ਕਹਿੰਦੀ, ਕਿਹੜੀ ਥਾਂ? ਉਹ ਕਹਿੰਦਾ, ਮਾਈ ਨੂੰ ਆਪਾਂ ਉਹਦੇ ਘਰ ਦੇ ਵਿੱਚ ਨਹੀਂ ਲੱਭਿਆ, ਆਪਾਂ ਉਹਦੇ ਘਰ ਨਹੀਂ ਗਏ, ਆਪਾਂ ਉਹਦੇ ਘਰ ਜਾ ਕੇ ਦੇਖਦੇ ਹਾਂ। ਉਹ ਮਾਈ ਦੇ ਘਰ ਦੇ ਵਿੱਚ ਜਾਂਦੇ ਨੇ। ਜਦੋਂ ਘਰ ਜਾਂਦੇ ਨੇ ਤਾਂ ਦੇਖਿਆ ਕਿ ਮਾਈ ਦੇ ਉੱਪਰ ਬਹੁਤ ਸਾਰੀਆਂ ਮੱਖੀਆਂ ਜੋ ਕਿ ਭਿੰਨ ਭਿੰਨ ਕਰ ਰਹੀਆਂ ਨੇ। ਥੋੜ੍ਹੇ ਸਮੇਂ ਬਾਅਦ ਉਹ ਆਪਣੇ ਖੰਭਾਂ ਨਾਲ ਮੱਖੀਆਂ ਨੂੰ ਪਾਸੇ ਕਰਨ ਲੱਗੇ। ਪਰ ਹੁਣ ਮੱਖੀਆਂ ਨੇ ਕਿੱਥੇ ਪਾਸੇ ਹੋਣਾ ਸੀ, ਸਰੀਰ ਤਾਂ ਸਾਰਾ ਬੇਜਾਨ ਹੋ ਗਿਆ ਸੀ। ਕੁਝ ਦਿਨ ਲੰਘੇ, ਕਹਿੰਦੇ ਸਰੀਰ ਦੇ ਵਿੱਚ ਕੀੜੇ ਵੀ ਪੈ ਗਏ। ਹੁਣ ਬੜੀ ਜ਼ਿਆਦਾ ਉਹਦੀ ਹਾਲਤ ਖਰਾਬ ਹੋ ਗਈ। ਕਬੂਤਰ ਤੇ ਕਬੂਤਰੀ ਨੂੰ ਇਹ ਦੇਖ ਕੇ ਬੜਾ ਜ਼ਿਆਦਾ ਦੁੱਖ ਹੋਇਆ ਵੀ ਇਹ ਤਾਂ ਆਪਾਂ ਨੂੰ ਰੋਜ਼ ਦਾਣਾ ਪਾਣੀ ਪਾਉਂਦੀ ਸੀ, ਆਪਾਂ ਇਹਦੇ ਦਾਣਾ ਪਾਣੀ ਦਾ ਫਰਜ਼ ਅਦਾ ਕਰਨਾ ਚਾਹੀਦਾ ਹੈ। ਕਹਿੰਦੇ ਸੰਤ ਫਕੀਰ ਉਸ ਦਿਨ ਕਥਾ ਕਰਦੇ ਪਏ ਸੀ ਕਿ ਜਦੋਂ ਆਪਾਂ ਪਰਮਾਤਮਾ ਦੇ ਇੱਕ ਮਨ ਤੇ ਇੱਕ ਚਿੱਤ ਹੋ ਕੇ ਅਰਦਾਸ ਕਰੀਏ ਨਾ, ਤਾਂ ਪਰਮਾਤਮਾ ਉਹ ਅਰਦਾਸ ਜ਼ਰੂਰ ਕਬੂਲ ਕਰਦੇ ਨੇ। ਉਹ ਦੋਨੋਂ ਜਾਣੇ ਰੁੱਖ ਤੇ ਬੈਠ ਕੇ ਪਰਮਾਤਮਾ ਨੂੰ ਯਾਦ ਕਰਨ ਲੱਗੇ ਵੀ ਮਾਈ ਚਲੀ ਗਈ ਹੈ, ਉਹਦੇ ਨਾਲ ਮੋਹ ਸੀ ਤੇ ਤੂੰ ਸਾਡੇ ਵੀ ਸਵਾਸ ਲੈ ਜਾ, ਤਾਂ ਫਿਰ ਮਾਈ ਨੂੰ ਵੀ ਠੀਕ ਕਰ ਦੇ। ਕਹਿੰਦੇ ਉਹ ਭੁੱਖੇ ਭਾਣੇ ਪਰਮਾਤਮਾ ਦੀ ਬੰਦਗੀ ਵਿੱਚ ਲੀਨ ਹੋ ਗਏ। ਕਹਿੰਦੇ ਪਰਮਾਤਮਾ ਉਹਨਾਂ ਦਾ ਅੰਤਾਂ ਦਾ ਪਿਆਰ ਦੇਖ ਕੇ ਉਹਨਾਂ ਨੇ ਮਾਈ ਲਈ ਦਾਣਾ ਪਾਣੀ ਉਹਨਾਂ ਨੇ ਮਾਈ ਲਈ ਦਾਣਾ ਪਾਣੀ ਤੱਕ ਵੀ ਨਹੀਂ ਪੀਤਾ। ਇੰਨਾ ਪਿਆਰ ਸੀ ਉਹਨਾਂ ਨੂੰ, ਆਪਣੇ ਮੂੰਹ ਦੇ ਵਿੱਚ ਇੱਕ ਅੰਨ ਦਾ ਦਾਣਾ ਵੀ ਨਹੀਂ ਸੀ ਪਾਇਆ। ਪਰਮਾਤਮਾ ਨੇ ਉਹਨਾਂ ਨੂੰ ਦਰਸ਼ਨ ਦਿੱਤੇ। ਪਰਮਾਤਮਾ ਕਹਿੰਦੇ, ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਉਹ ਕਹਿੰਦੇ, ਸਾਨੂੰ ਆਪਣੇ ਲਈ ਕੁਝ ਨਹੀਂ ਚਾਹੀਦਾ, ਜਿਹੜੀ ਉਹ ਸਾਹਮਣੇ ਵਾਲੀ ਮਾਈ ਹੈ ਨਾ, ਕੁਟੀਏ ਦੇ ਵਿੱਚ ਰਹਿੰਦੀ ਹੈ, ਉਸ ਨੂੰ ਪ੍ਰਾਣ ਬਖਸ਼ ਦਿਓ। ਜਦੋਂ ਪਰਮਾਤਮਾ ਨੇ ਉਸ ਥਾਂ ਤੇ ਜਾ ਕੇ ਵੇਖਿਆ ਕਿ ਮਾਈ ਦੀ ਸਰੀਰ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਸੀ, ਕੀੜੇ ਪੈ ਚੁੱਕੇ ਸੀ। ਪਰਮਾਤਮਾ ਨੇ ਕਿਹਾ, ਦੇਖੋ ਮਾਈ ਦਾ ਸਰੀਰ ਪੂਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੈ, ਉਹਦੇ ਵਿੱਚ ਤਾਂ ਆਪਾਂ ਪ੍ਰਾਣ ਨਹੀਂ ਪਾ ਸਕਦੇ। ਉਹ ਕਹਿੰਦੇ, ਜੀ ਸਾਨੂੰ ਹੋਰ ਕੁਝ ਨਹੀਂ ਚਾਹੀਦਾ, ਅਸੀਂ ਤਾਂ ਇਹ ਸੁਣਿਆ ਸੀ ਵੀ ਤੁਸੀਂ ਹਰੇਕ ਅਰਦਾਸ ਕਬੂਲ ਕਰਦੇ ਹੋ ਤੇ ਉਹ ਰੋਜ਼ ਸਾਨੂੰ ਚੋਗਾ ਪਾਉਂਦੀ ਸੀ, ਅਸੀਂ ਸਿਰਫ ਇੰਨਾ ਹੀ ਚਾਹੁੰਦੇ ਹਾਂ ਕਿ ਤੁਸੀਂ ਉਸ ਨੂੰ ਪ੍ਰਾਣ ਦੇ ਦਿਓ, ਪ੍ਰਾਣ ਬਖਸ਼ ਦਿਓ। ਕਹਿੰਦੇ ਥੱਕ ਹਾਰ ਕੇ ਜਿਹੜਾ ਉਹ ਪਰਮਾਤਮਾ ਸੀ ਨਾ, ਉਹਨਾਂ ਨੂੰ ਮਾਈ ਦੀ ਜਾਨ ਵਾਪਸ ਦੇਣੀ ਪਈ। ਉਹ ਮਾਈ ਉੱਠ ਕੇ ਖੜੀ ਹੋਈ ਤੇ ਕਹਿਣ ਲੱਗੀ ਕਿ ਹੇ ਅਕਾਲ ਪੁਰਖ, ਮੈਂ ਐਸਾ ਕਿਹੜਾ ਪੁੰਨ ਕੀਤਾ ਸੀ ਕਿ ਤੁਸੀਂ ਮੈਨੂੰ ਆਪ ਦਰਸ਼ਨ ਦਿੱਤੇ ਤੇ ਨਾਲੇ ਮੈਨੂੰ ਪ੍ਰਾਣ ਬਖਸ਼ ਦਿੱਤੇ। ਤਾਂ ਅੱਗੋਂ ਪਰਮਾਤਮਾ ਜੀ ਨੇ ਕਿਹਾ, ਜੋ ਵੀ ਹੋਇਆ ਇਹਨਾਂ ਕਰਕੇ ਹੋਇਆ, ਕਬੂਤਰ ਤੇ ਕਬੂਤਰੀ ਕਰਕੇ ਹੋਇਆ, ਜਿਨ੍ਹਾਂ ਨੂੰ ਤੂੰ ਰੋਜ਼ ਦਾਣਾ ਚੋਗਾ ਪਾਉਂਦੀ ਸੀ, ਉਹਦੇ ਕਰਕੇ ਤੈਨੂੰ ਮੇਰੇ ਦਰਸ਼ਨ ਵੀ ਹੋਏ ਤੇ ਤੈਨੂੰ ਮੈਂ ਪ੍ਰਾਣ ਵੀ ਬਖਸ਼ ਦਿੱਤੇ ਨੇ। ਇਹ ਕਹਿ ਕੇ ਪਰਮਾਤਮਾ ਉੱਥੋਂ ਚਲੇ ਗਏ ਤੇ ਜਾਂਦੇ ਜਾਂਦੇ ਇਹ ਵੀ ਕਹਿ ਗਏ ਕਿ ਜੀਵਨ ਨੂੰ ਸਫਲ ਕਰਨ ਲਈ ਇਹ ਵੀ ਇੱਕ ਜੁਗਤ ਹੈ। ਤੇ ਪਰਮਾਤਮਾ ਦੀ ਇਹ ਕਹਿ ਕੇ ਗਏ ਕਿ ਮਾਈ ਅਸੀਸਾਂ ਇਕੱਠੀਆਂ ਕਰਿਆ ਕਰੋ। ਅਗਲੀ ਸਵੇਰ ਹੋਈ, ਮਾਈ ਨੇ ਕਬੂਤਰ ਤੇ ਕਬੂਤਰੀ ਨੂੰ ਕਿਹਾ, ਤੁਸੀਂ ਸਾਡੇ ਘਰ ਇੱਥੇ ਹੀ ਆਲਣਾ ਬਣਾ ਕੇ ਸਾਡੇ ਘਰ ਰਹੋ। ਕਹਿੰਦੇ ਕਬੂਤਰ ਤੇ ਕਬੂਤਰੀ ਉੱਥੇ ਹੀ ਆਲਣਾ ਬਣਾ ਕੇ ਰਹਿਣ ਲੱਗੇ। ਮਾਈ ਰੋਜ਼ ਆਪਣੇ ਘਰ ਦੀ ਛੱਤ ਸਾਫ਼ ਕਰਕੇ ਉਹਨਾਂ ਨੂੰ ਦਾਣਾ ਪਾਣੀ ਪਾ ਕੇ ਆਇਆ ਕਰਦੀ। ਉੱਥੇ ਬੜੇ ਸਾਰੇ ਕਾਂ, ਚਿੜੀਆਂ, ਹੋਰ ਪੰਛੀ ਆ ਕੇ ਦਾਣਾ ਪਾਣੀ ਚੁਗਦੇ ਤੇ ਹੌਲੀ-ਹੌਲੀ ਇਹ ਖਬਰ ਚਾਰੇ ਪਾਸੇ ਫੈਲ ਗਈ ਕਿ ਜੋ ਵੀ ਮਾਈ ਕੋਲ ਆਉਂਦਾ, ਮਾਈ ਨੂੰ ਆਪਣਾ ਕੋਈ ਦੁੱਖ ਦੱਸਦਾ ਤਾਂ ਉਹ ਉਹਨਾਂ ਨੂੰ ਇੱਕੋ ਗੱਲ ਕਿਹਾ ਕਰਦੀ ਕਿ ਜ਼ਿੰਦਗੀ ਵਿੱਚ ਅਸੀਸਾਂ ਇਕੱਠੀਆਂ ਕਰੋ। ਉਹ ਕਹਿੰਦੇ ਕਿ ਕਿਵੇਂ ਕਰੀਏ? ਤਾਂ ਕਹਿੰਦੀ, ਤੁਸੀਂ ਆਪਣੇ ਘਰ ਦੀ ਛੱਤ ਤੇ ਰੋਜ਼ ਦਾਣਾ ਪਾਣੀ ਪਾਓ ਤੇ ਰੋਜ਼ ਆਪਣੀ ਛੱਤ ਨੂੰ ਸਾਫ਼ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ, ਤੁਹਾਡੇ ਦੁੱਖ ਤੇ ਦਲਿੱਦਰ ਆਪੇ ਘਟ ਜਾਣਗੇ। ਇਹ ਬੇਜ਼ੁਬਾਨ ਜ਼ਰੂਰ ਨੇ, ਪਰ ਇਹਨਾਂ ਦੀਆਂ ਦੁਆਵਾਂ ਵਿੱਚ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ baba deep singh ji ਜ਼ਰੂਰ ਲਿਖਿਓ।